ਦੇ ਨਾਲ ਪਰਮ ਪਵਿੱਤਰ ਚਰਚਾ ਕਰਦੇ ਹੋਏ ਦਸਵੀਂ ਅਸ਼ਟਪਦੀ ਅੱਜ ਆਰੰਭ ਕਰਦੇ ਹਨ।
ਗੌੜੀ ਮਹੱਲਾ ਪਹਿਲਾ। ਚੋਆ ਚੰਦਨ ਅੰਕ ਚੜਾਵਉ,
ਸਤਿਗੁਰੂ ਮਹਾਰਾਜ ਸਾਹਿਬ ਕਹਿੰਦੇ ਨੇ, ਪਹਿਲੇ ਪਾਤਸ਼ਾਹ ਨਾਨਕ ਮਤੇ 'ਚ ਬੈਠੇ ਜਗਤ ਗੁਰੂ ਜੀ, ਹੇ ਸਿੱਧੋ, ਜੇ ਚੁਆ ਚੁਆ ਕੇ ਅਤਰ ਕੱਢ ਲਈਏ ਚੰਨਣ ਚੋਂ ਅਤੇ ਫਿਰ ਚੁਆ ਲਾਲ ਚੰਨਣ ਆਦਿਕਾਂ ਨੂੰ ਸਰੀਰ ਦੇ ਉੱਤੇ ਮਲ ਲਈਏ, ਖੁਸ਼ਬੂਆਂ ਲਾ ਲਈਏ ਤੇ ਅੰਕ ਅੰਗਾਂ ਦੇ ਵਿੱਚ ਚੜਾਉਣਾ ਕਰੀਏ,
ਪਾਟ ਪਟੰਬਰ ਪਹਿਰ ਹਢਾਵਉ।
ਪਟ ਰੇਸ਼ਮ ਦੇ ਬਸਤਰ ਪਹਿਰਨਾ ਕਰੀਏ ਤੇ ਪਟੰਬਰ ਪਸ਼ਮੀਨੇ ਦੇ ਵਸਤਰਾਂ ਨੂੰ ਹੰਢਾਉਣਾ ਕਰੀਏ।
ਬਿਨ ਹਰ ਨਾਮ ਕਹਾਂ ਸੁਖ ਪਾਵਉ।
ਬਿਨਾਂ ਪਰਮੇਸ਼ਰ ਦੇ ਨਾਮ ਤੋਂ ਸੁੱਖ ਨਹੀਂ ਇਹਨਾਂ ਬਸਤਰਾਂ ਦੇ, ਇਹਨਾਂ ਚੋਆ ਚੰਨਣ ਆਦਿਕਾਂ ਦੇ ਸੁੱਖ ਕਿੱਥੋਂ ਪਾਓਗੇ? ਮਨ ਵਿਕਾਰਾਂ ਕਰਕੇ ਤਪਦਾ ਹੀ ਰਹੇਗਾ।
ਕਿਆ ਪਹਿਰੋ ਕਿਆ ਊਡ ਦਿਖਾਵਉ।
ਕੀ ਤੁਸੀਂ ਭਾਈ ਬਸਤਰ ਕੁੜਤਾ ਆਦਿਕ ਚ ਪੱਗ ਆਦਿਕ ਪਹਿਰੋਗੇ ਤੇ ਕੀ ਓਢ ਕੇ ਸਿਰ ਦੇ ਤੇ ਦੁਸ਼ਾਲੇ ਆਦਿਕ ਲੈਣੇ, ਆਪਦੇ ਸਿਰ ਤੇ ਕੀ ਓਢ ਕੇ ਵਿਖਾਉਂਦੇ ਹੋ? ਓਢਣਾ ਸਰੀਰ ਦੇ ਉੱਤੇ ਲੈਣਾ ਤੇ ਪਹਿਰਨਾ ਸਲਾਹ ਕਰਕੇ ਦਰਜੀਆਂ ਤੋਂ ਪਵਾਉਣਾ। ਤੇ ਕੀ ਤੁਸੀਂ ਬਸਤਰ ਪਹਿਰੋਗੇ ਤੇ ਕੀ ਸਿਰ ਦੇ ਉੱਤੇ ਓਢ ਕੇ ਭੂਰੀਆਂ ਆਦਿਕਾਂ ਨੂੰ ਦਿਖਾਓਗੇ?
ਬਿਨ ਜਗਦੀਸ਼ ਕਹਾਂ ਸੁਖ ਪਾਵਉ।
ਬਿਨਾਂ ਜਗਦੀਸ਼ਰ ਪਰਮੇਸ਼ਰ ਤੋਂ ਤੁਸੀਂ ਸੁੱਖ ਕਿੱਥੋਂ ਪਾ ਲਓਗੇ? ਕਿਤੋਂ ਵੀ ਸੁੱਖ ਨਹੀਂ ਪ੍ਰਾਪਤ ਹੋਣਗੇ।
ਰਹਾਉ। ਕਾਨੀ ਕੁੰਡਲ ਗਲ ਮੋਤੀਆਂ ਕੀ ਮਾਲਾ,
ਜੇ ਭਾਈ ਕੰਨਾਂ 'ਚ ਤੁੰਗਲ ਪਾ ਲਏ ਤਾਂ ਕੀ ਬਣ ਗਿਆ? ਮਹਾਰਾਜ ਕਹਿੰਦੇ ਕਾਨੀ ਕੁੰਡਲ,
ਗਲ ਮੋਤੀਆਂ ਕੀ ਮਾਲਾ।
ਗਲ ਵਿੱਚ ਮੋਤੀਆਂ ਦੀਆਂ ਮਾਲਾ ਪਾ ਲਈਆਂ, ਫੇਰ ਵੀ ਕੀ ਹੋ ਗਿਆ?
ਲਾਲ ਨਿਹਾਲੀ ਫੂਲ ਗੁਲਾਲਾ,
ਜੇ ਲਾਲ ਰੰਗ ਦੀਆਂ ਅਤਲਸੀ ਰੰਗ ਦੀਆਂ ਬਸਤਰ ਦੀਆਂ ਨਿਹਾਲੀ ਤਲਾਈਆਂ ਵਿਛਾ ਲਈਆਂ ਥੱਲੇ ਅੱਗੇ
ਫੂਲ ਗੁਲਾਲਾ।
ਤੇ ਗੁਲਾਲ ਆਦਿਕਾਂ ਦੇ ਪੋਸ ਦੇ ਫੁੱਲ ਦੀਆਂ ਲਾਲ ਫੁੱਲ ਦੀ ਨਿਆਈ ਚੂ ਚੂਹਾ ਰੰਗ ਬਣਾ ਲਿਆ, ਲਾਲੀ ਦੇ ਸਮੇਤ ਹੋ ਗਿਆ। ਲਾਲ ਨਿਹਾਲੀ ਲਾਲ ਰੰਗ ਦੀਆਂ, ਜਿਵੇਂ ਗੁਲਾਲ ਦਾ ਪੋਸ ਦਾ ਫੁੱਲ ਹੁੰਦਾ ਹੈ, ਪੋਸ ਦਾ ਫੁੱਲ ਜਿਹੜਾ ਲਾਲ ਹੁੰਦਾ ਹੈ ਉਹ ਧੰਧਿਆਈ ਵਾਲਾ ਹੁੰਦਾ ਹੈ। ਇਹ ਅਤਲਸੀ ਚਮਕੀਲੀਆਂ ਵਿਛਾਲੀਆਂ ਤੇ ਫੁੱਲ ਵਿਛਾ ਲਏ, ਇਸ ਪ੍ਰਕਾਰ ਗੁਲਾਲ ਪੋਸ ਦੇ ਫੁੱਲ ਦੀ ਨਿਆਈ ਧੰਧਿਆਈ ਵਾਲਾ ਹੋ ਕੇ ਫੁੱਲਿਆ ਫਿਰਿਆ ਜੇ ਤਾਂ ਕੀ ਬਣ ਗਿਆ?
ਬਿਨ ਜਗਦੀਸ਼ ਕਹਾਂ ਸੁਖ ਭਾਲਾ।
ਜਗਦੀਸ਼ਰ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਕਿੱਥੋਂ ਸੁੱਖ ਭਾਲਦੇ ਹੋ? ਨਹੀਂ ਸੁੱਖ ਵੀ ਕਿੱਥੋਂ ਹੋਣਾ?
ਨੈਣ ਸਲੋਨੀ ਸੁੰਦਰ ਨਾਰੀ,
ਜੇ ਕਰਕੇ ਸੋਹਣੀਆਂ ਇਸਤਰੀਆਂ ਵਿਆਹ ਲਓਗੇ ਤਾਂ ਕੀ ਬਣ ਜਾਏਗਾ? ਨੈਣ ਸਲੋਨੀ, ਸਲੋਨੀ ਸੁੰਦਰ ਨੇਤਰਾਂ ਵਾਲੀਆਂ, ਸੁੰਦਰ ਰੂਪ ਵਾਲੀਆਂ ਇਸਤਰੀਆਂ।
ਖੋੜ ਸੀਗਾਰ ਕਰੈ ਅਤ ਪਿਆਰੀ।
ਅਤੇ ਸੋਲਾਂ ਸ਼ਿੰਗਾਰ ਧਾਰਨ ਵਾਲੀਆਂ ਜਿਹੜੀਆਂ ਤੈ ਛੇ ਜਿਹੜੇ ਪ੍ਰਕਾਰ ਦੇ ਜੇ ਸ਼ਿੰਗਾਰ ਕਰ ਲਏ, ਇਹ ਜੀਵ ਕਿਰਤ ਸ਼ਿੰਗਾਰ ਹੈ। ਜੇ ਦੂਜੇ ਗਿਣਨ ਲੱਗਾ ਉਹ ਈਸ਼ਰ ਕਿਰਤ ਹਨ, ਜਿਹੜੇ ਚਾਰ ਪਹਿਲਾਂ ਸੋਲਾਂ ਦੱਸੇ ਹੈ।
ਖੋੜ ਸੀਗਾਰ ਕਰੈ ਅਤ ਪਿਆਰੀ।
ਅਤਿਅੰਤ ਸੋਲਾਂ ਸ਼ਿੰਗਾਰਾਂ ਨੂੰ ਕਰਕੇ ਬਾਹਲੀ ਪਿਆਰੀ ਲੱਗੇ ਜੇ ਕਰਕੇ
ਬਿਨ ਜਗਦੀਸ਼ ਭਜੇ ਨਿਤ ਖੁਆਰੀ।
ਬਿਨਾਂ ਜਗਦੀਸ਼ਵਰ ਦਾ ਭਜਨ ਕਰੇ ਤੋਂ ਜਿਹੜਾ ਇਹਦਾ ਭਜਨ ਹਰ ਵਕਤ ਭੋਗਣ ਲੱਗਾ ਰਹਿੰਦਾ ਹੈ, ਉਹ ਖੁਆਰ ਹੀ ਹੁੰਦੇ ਹਨ ਨਿੱਤ।
ਕਰ ਘਰ ਮਹਿਲਾ ਸੇਜ ਸੁਖਾਲੀ।
ਜੇ ਕੀ ਹੋ ਗਿਆ, ਸੋਹਣੇ ਦਰਵਾਜ਼ੇ ਬਣਾ ਲਏ ਕਲਬੂਤੀ, ਘਰ ਚੰਗੇ ਬਣਾ ਲਏ, ਸੀਸ ਮਹਿਲ, ਮਹਿਲਾਂ ਮਲੈਕਾਂ ਬਣਾ ਲਈਆਂ, ਜੇ ਕਰਕੇ ਹਵੇਲੀਆਂ ਬਣਾ ਲਈਆਂ, ਦਰਵਾਜ਼ੇ ਸੋਹਣੇ ਬਣਾ ਲਏ, ਘਰ ਚੰਗੇ ਬਣਾ ਲਏ, ਮਹਿਲਾਂ ਸੀਸ ਮਹਿਲ ਬਣਾ ਲਏ, ਸੇਜਾਂ ਸੁੱਖ ਵਾਲੀਆਂ ਬਣਾ ਲਈਆਂ ਜੇ ਕਰਕੇ ਲੀਆਂ ਸਮੇਤ,
ਸੇਜ ਸੁਖਾਲੀ। ਅਹਨਸ ਫੂਲ ਵਿਛਾਵੈ ਮਾਲੀ।
ਅਤੇ ਰਾਤ ਨੇ ਮਾਲੀ ਫੁੱਲਾਂ ਨੂੰ ਵਿਛਾਉਂਦਾ ਰਹੇ ਜੇ ਕਰਕੇ ਫੇਰ ਵੀ ਕੀ ਹੈ। ਜਿਵੇਂ ਇੱਕ ਆਦਮ ਬਾਦਸ਼ਾਹ ਹੋਇਆ ਤੇ ਰਾਤ ਨੇ ਮਾਲੀ ਫੁੱਲਾਂ ਨੂੰ ਵਿਛਾਉਂਦਾ ਰਹੇ ਜੇ ਕਰਕੇ ਫੇਰ ਵੀ ਕੀ ਹੈ।
ਆਵੈ ਮਾਲੀ।
ਜਿਵੇਂ ਇੱਕ ਆਦਮ ਬਾਦਸ਼ਾਹ ਹੋਇਆ, ਇੱਕ ਆਦਮ ਬਾਦਸ਼ਾਹ ਦੀ ਫੁੱਲਾਂ ਦੀ ਸੇਜਾ ਰੋਜ਼ ਮਾਲੀ ਵਿਛਾਇਆ ਕਰਦਾ। ਇੱਕ ਦਿਨ ਮਾਲੀ ਵਿਛਾ ਕੇ ਗਿਆ ਫੁੱਲਾਂ ਦੀ ਸੇਜਾ, ਦਾਸੀ ਝਾੜੂ ਦੇਣ ਵਾਸਤੇ ਆਈ, ਉਹ ਰਾਜੇ ਦੀ ਫੁੱਲਾਂ ਦੀ ਸੇਜਾ ਤੇ ਪੈ ਗਈ। ਜਿਸ ਵੇਲੇ ਪੈ ਗਈ ਫੁੱਲਾਂ ਦੀ ਸੇਜਾ ਤੇ, ਉਸ ਵੇਲੇ ਸੌਂ ਗਈ, ਨੀਂਦ ਆ ਗਈ। ਨੀਂਦ ਆਉਣ ਤੋਂ ਰਾਜਾ ਆ ਗਿਆ। ਰਾਜੇ ਨੇ ਆ ਕੇ ਕੋਰੜੇ ਮਾਰੇ, ਕਹਿਣ ਲੱਗਾ ਮੇਰੀ ਸੇਜਾ ਤੇ ਤੂੰ ਦਾਸੀ ਬਣ ਕੇ ਪਈ ਹੈ। ਉਸ ਵੇਲੇ ਦਾਸੀ ਨਾਲੇ ਤਾਂ ਰੋਵੇ ਤੇ ਹੱਸੇ। ਇਹ ਕਹਿੰਦਾ ਇਹ ਦਾਸੀ ਰੋਂਦੀ ਕਿਉਂ ਤੇ ਹੱਸਦੀ ਕਿਉਂ ਹੈ? ਕਹਿੰਦਾ ਰੋਈ ਤਾਂ, ਕਹਿਣ ਲੱਗੀ ਰੋਈ ਤਾਂ ਮੈਂ ਤਾਂ ਹੀ ਮੇਰੇ ਕੋਰੜੇ ਮਾਰੇ ਤੇ ਹੱਸੀ ਮੈਂ ਆ ਵੀ ਇੱਕ ਮਿੰਟ ਮੈਂ ਸੁੱਤੀ ਹੈ ਤੇ ਮੇਰੇ ਕੋਰੜੇ ਵੱਜਦੇ ਹੈ, ਤੇ ਤੂੰ ਜਿਹੜਾ ਪੈਂਦਾ ਤੈਨੂੰ ਖਬਰ ਕਿੰਨੀ ਸਜ਼ਾ ਮਿਲੂਗੀ। ਸੁਣ ਕੇ ਦਾਸੀ ਦੇ ਮੁਖ ਦੁਆਰਾ ਵਿਰਾਗ ਹੋ ਗਿਆ ਆਦਮ ਬਾਦਸ਼ਾਹ ਨੂੰ। ਵਿਰਾਗ ਹੋਣ ਕਰਕੇ ਬਾਹਰ ਜਾ ਕੇ ਤਪੱਸਿਆ ਕਰਨ ਲੱਗ ਗਿਆ।
ਫੂਲ ਵਿਛਾਵੈ ਮਾਲੀ।
ਇਹ ਆਦਮ ਬਾਦਸ਼ਾਹ ਨੂੰ ਇਸ ਗੱਲ ਤੋਂ ਵਿਰਾਗ ਹੋਇਆ ਸੀ। ਕਹਿੰਦੇ ਰਾਤ ਨੇ ਮਾਲੀ ਜੇ ਫੁੱਲ ਵਿਛਾਉਂਦੇ ਰਹਿਣ,
ਬਿਨ ਹਰ ਨਾਮ ਸੋ ਦੇਹ ਦੁਖਾਲੀ।
ਰਾਤ ਨੂੰ ਵੀ ਹੋਰ ਨਵੇਂ ਵਿਛਾਉਣ, ਦਿਨੇ ਹੋਰ ਵਿਛਾਉਣ, ਬਿਨਾਂ ਮਹਾਰਾਜ ਦੇ ਨਾਮ ਤੋਂ ਦੇਹ ਦੁਖੀ ਰਹਿੰਦੀ ਹੈ ਵਿਕਾਰਾਂ ਦੀ ਸੰਗਤ ਕਰਕੇ।
ਹੈਵਰ ਗੈਵਰ ਨੇਜੇ ਵਾਜੇ।
ਜੇ ਘੋੜੇ ਸੇਸਟਾਂ ਤੇ ਚੜ੍ਹ ਗਿਆ ਤਾਂ ਕੀ ਹੋ ਗਿਆ, ਗੈਵਰ ਹਾਥੀਆਂ ਚਿੱਟਿਆਂ ਤੇ ਦਰਿਆਏ ਚੜ੍ਹ ਗਿਆ ਤਾਂ ਵੀ ਕੀ ਐਰਾ ਪਤਾ ਤੇ।
ਨੇਜੇ ਵਾਜੇ।
ਨੇਜਿਆਂ ਵਾਲੀਆਂ ਫੌਜਾਂ ਸਲਾਮਾਂ ਕਰਨ ਲੱਗ ਗਈਆਂ, ਅੱਗੇ ਬਾਜੇ ਵੱਜਣ ਲੱਗੇ, ਬੈਂਡ ਵਾਜੇ, ਕਈਆਂ ਸਾਧਾਂ ਦੇ ਵੀ ਆਦਤ ਹੈ ਬੈਂਡ ਵਾਜੇ ਵਜਾ ਕੇ ਗਾਹਾਂ ਤੁਰਦੇ ਹੈ।
ਲਸ਼ਕਰ ਨੇਵ ਖਵਾਸੀ ਪਾਜੇ।
ਕਹਿੰਦੇ ਜੇ ਕਰਕੇ ਲਸ਼ਕਰ ਫੌਜਾਂ ਬਣ ਗਈਆਂ ਤੇਰੀਆਂ ਤਾਂ ਕੀ ਹੋ ਗਿਆ, ਨੇਕ ਚੋਬਦਾਰ ਤੇਰੇ ਹੋ ਗਏ ਤਾਂ ਕੀ ਬਣ ਗਿਆ, ਖਵਾਸੀ ਚੌਰੀਦਾਰ ਬਣਾ ਲਏ ਤਾਂ ਕੀ ਬਣ ਗਿਆ। ਅੱਗੇ ਪਾਜੇ ਗੁਲਾਮ ਬਣਾ ਲਏ, ਸਭ ਪਖੰਡ ਹੀ ਹੈ ਮਹਾਰਾਜ ਕਹਿੰਦੇ।
ਪਾਜੇ।
ਬਿਨ ਜਗਦੀਸ਼ ਝੂਠੇ ਦਿਵਾਜੇ।
ਬਿਨਾਂ ਜਗਦੀਸ਼ ਤੋਂ ਸਾਰੇ ਝੂਠੇ ਹੀ ਦਵਾਜੇ ਦਾਅਵੇ ਹੈ ਤੇ ਦਵਾਜੇ ਦਿਖਾਵੇ ਹੈ। ਦੇਸ ਭਾਸ਼ਾ ਤਾਂ ਦਿਖਾਵੇ ਹੈ ਤੇ ਫਾਰਸੀ ਵਿੱਚ ਦਵਾਜੇ ਦਾਅਵਿਆਂ ਦਾ ਨਾਮ ਹੈ। ਬਿਨਾਂ ਜਗਦੀਸ਼ ਤੋਂ ਝੂਠੇ ਦਵਾਜੇ ਦਾਅਵੇ ਹੈ ਤੇ ਦਿਖਾਵੇ ਹਨ।
ਸਿੱਧ ਕਹਾਵ ਰਿੱਧ ਸਿੱਧ ਬੁਲਾਵ।
ਮਹਾਰਾਜ ਕਹਿੰਦੇ ਹੇ ਸਿੱਧੋ, ਜੇ ਕਰਕੇ ਸਿੱਧ ਵੀ ਕੋਈ ਕਹਾ ਲਵੇ ਅਤੇ ਰਿੱਧੀਆਂ ਸਿੱਧੀਆਂ ਦਾ ਮਾਲਕ ਬਣ ਕੇ ਲੋਕਾਂ ਦੇ ਤਾਈਂ ਬੁਲਾ ਲਵੇ, ਮੈਂ ਰਿੱਧੀ ਲਿਆ, ਮੈਂ ਅੰਨ ਨਹੀਂ ਟੁੱਟਣ ਦਿੰਦਾ, ਪੰਜ ਸੇਰ ਅੰਨ ਲੈ ਕੇ ਅੱਠ ਦਿਨ ਤੱਕ ਨਾ ਮੁੱਕਣ ਦੇਣਾ, ਭਾਵੇਂ ਕਿੰਨੇ ਆਦਮੀ ਆ ਜਾਣ, ਇਹਦਾ ਨਾਂ ਰਿੱਧੀ ਹੈ। ਸਿੱਧੀ ਗੁਪਤ ਹੋ ਕੇ ਬੈਠ ਜਾਣਾ, ਪ੍ਰਗਟ ਹੋ ਜਾਣਾ, ਕਿਉਂ ਸਿੱਧੀਆਂ ਦੁਆਰਾ ਬੁਲਾ ਲਈਏ ਜੇ ਕਿ ਲੋਕਾਂ ਨੂੰ।
ਤਾਜ ਕੁਲਹਿ ਸਿਰ ਛਤਰ ਬਨਾਵ।
ਜੇ ਕਰਕੇ ਸਿਰ ਦੇ ਤੇ ਤਾਜ ਰੱਖ ਲਈ, ਜਿਵੇਂ ਅੰਗਰੇਜ਼ਾਂ ਦੇ ਤਾਜ ਹੁੰਦੇ ਹੈ, ਤੇ ਮੁਸਲਮਾਨਾਂ ਦੇ ਮੱਤ 'ਚ ਕੁੱਲਾ ਟੋਪੀਆਂ ਹੁੰਦੀਆਂ ਸੀ ਉਸ ਵੇਲੇ। ਇਹ ਪਾਤਸ਼ਾਹੀ ਖਿਲਤ ਦੇ ਨਾਲ ਜਿਹੜੀ ਪਾਤਸ਼ਾਹੀ ਟੋਪੀ ਦੇਣੀ ਹੈ ਉਹਦਾ ਨਾਮ ਕੁੱਲਾ ਹੈ। ਲੰਮੀ ਤਾਹਾਂ ਨੂੰ ਉੱਠਵੀਂ ਜਿਹੜੀ ਟੋਪੀ ਹੈ, ਮੁਸਲਮਾਨ ਬਾਦਸ਼ਾਹ ਜਿੰਨੇ ਹੋਏ ਹੈ ਉਹ ਸਿਰ ਤੇ ਕੁੱਲਾ ਦਿੰਦੇ ਰਹੇ ਹਨ। ਮਹਾਰਾਜ ਕਹਿੰਦੇ ਜੇ ਅੰਗਰੇਜ਼ਾਂ ਵਾਂਗੂ ਤਾਜ ਲੈ ਲਿਆ ਜਾਂ ਕੁੱਲੇ ਵਾਲੀ ਟੋਪੀ, ਪਾਤਸ਼ਾਹੀ ਇਹ ਟੋਪੀਆਂ ਹੁੰਦੀਆਂ ਹਨਗੀਆਂ ਜਦੋਂ ਰਾਜ ਦਿੱਤਾ ਜਾਂਦਾ ਹੈ। ਇਸ ਪ੍ਰਕਾਰ ਮਹਾਰਾਜ ਕਹਿੰਦੇ ਤਾਜ, ਪਾਤਸ਼ਾਹੀ ਟੋਪੀ, ਕੁੱਲਾ ਆਦਿਕ
ਸਿਰ ਛਤਰ ਬਨਾਵ।
ਸਿਰ ਦੇ ਤੇ ਜੇ ਛਤਰ ਬਣਾ ਲਓਗੇ,
ਬਿਨ ਜਗਦੀਸ਼ ਕਹਾਂ ਸੱਚ ਪਾਵ।
ਬਿਨਾਂ ਜਗਦੀਸ਼ ਤੋਂ ਸੱਚ ਸੁਖ ਕਿੱਥੋਂ ਪਾਓਗੇ? ਪਰਮੇਸ਼ਰ ਦੇ ਭਜਨ ਤੋਂ ਬਿਨਾਂ ਨਾ ਸੱਚ ਦੀ ਪ੍ਰਾਪਤੀ ਹੋਣੀ ਹੈ, ਨਾ ਸੁੱਖ ਦੀ ਪ੍ਰਾਪਤੀ ਹੋਣੀ ਹੈ।
ਸਿੱਧ ਕਹਾਵ ਖਾਨ ਮਲੂਕ ਕਹਾਵ ਰਾਜਾ।
ਜੇ ਕਰਕੇ ਪਠਾਣਾ ਦਾ ਕਹਾਨ ਖਾਨ ਆਪਣੇ ਆਪ ਨੂੰ ਸਰਦਾਰ ਕਹਾ ਲਿਆ, ਖਾਨ ਜੀ ਕਹਾ ਲਿਆ, ਤਾਂ ਕੀ ਬਣ ਗਿਆ? ਮਹਾਰਾਜ ਕਹਿੰਦੇ ਮਲੂਕ, ਜੇ ਕਰਕੇ ਬਲੋਚਾਂ ਦਾ ਨੰਬਰਦਾਰ ਦਾ ਨਾਮ ਮਲੂਕ ਹੁੰਦਾ, ਬਲੋਚਾਂ ਦੇ ਨੰਬਰਦਾਰ ਕਹਾ ਲਿਆ ਤਾਂ ਕੀ ਬਣ ਗਿਆ?
ਮਲੂਕ
ਮਲੂਕ ਮਲਕ ਤੋਂ ਜਮ੍ਹਾਂ ਕਰਕੇ ਮਲੂਕ ਬਾਦਸ਼ਾਹ ਦਾ ਨਾਮ ਵੀ ਹੈ, ਪਰ ਇੱਥੇ ਮਲੂਕ ਬਲੋਚਾਂ ਦੇ ਨੰਬਰਦਾਰ ਦਾ ਅਰਥ ਕਰਨਾ ਸੰਪਰਦਾ ਵਿੱਚ ਤਾਂ ਖਾਨ ਮਲੂਕ
ਕਹਾਉ ਰਾਜਾ।
ਜੇ ਰਜਵਾੜਿਆਂ ਦਾ ਮਾਲਕ ਬਣ ਕੇ ਰਾਜਾ ਕਹਾ ਲਿਆ।
ਅਵੇ ਤਵੇ ਕੂੜੇ ਹੈ ਪਾਜਾ।
ਅਵੇ ਤਵੇ ਬੁਰਾ ਬਚਨ ਬੋਲਣਾ, ਅਵਾ ਤਵਾ ਬੋਲਣਾ, ਅਵੇ ਕਰਦਾ ਨਹੀਂ ਕੰਮ ਤਵੇ ਕਰੇਗਾ ਜੂਤ ਖੜਕਣਗੇ। ਤੇ ਇਸ ਪ੍ਰਕਾਰ ਦੇ ਜਿਹੜੇ ਬਚਨ ਬੋਲਣੇ ਨੇ, ਅਵਾ ਤਵਾ ਗੰਦੇ ਬਚਨ ਬੋਲਣੇ ਹੈ, ਭੈੜੇ ਬਚਨ ਬੋਲਣੇ ਹੈ। ਅਵੇ ਕਰ ਤਵੇ ਕਰੇਗਾ, ਜਦ ਜੇਲ੍ਹ 'ਚ ਪਾ ਦਿੱਤਾ ਤਵੇ ਕਰੇਗਾ, ਜੇ ਪੁੱਠਾ ਲਮਕਾਤਾ, ਇਸ ਤਰ੍ਹਾਂ ਹਕੂਮਤ ਨਾਲ ਪੁਲਿਸੀਏ ਜਿਵੇਂ ਕਰਦੇ ਹੈ। ਅਵਾ ਤਵਾ ਬੋਲਣਾ, ਗੰਦੇ ਮੰਦੇ ਬਚਨ ਬੋਲਣੇ, ਇਹ ਝੂਠੇ ਹੀ ਪਾਜ ਸਾਰੇ ਪਖੰਡ ਹੈ। ਇਹ ਝੂਠੇ ਆ ਪਾਜ, ਨੌਕਰਪਣਾ ਜਿਹੜਾ ਹੈ ਦਿਖਾਵਾ ਹੈ।
ਬਿਨ ਗੁਰ ਸ਼ਬਦ ਨਾ ਸਵਰਸ ਕਾਜਾ।
ਬਿਨਾਂ ਗੁਰੂ ਸਾਹਿਬ ਦੇ ਸ਼ਬਦ ਤੋਂ ਕਿੰਨੇ ਵੱਡੇ ਬਣ ਜਾਓ, ਮੁਕਤ ਹੋਣ ਦਾ ਕਾਰਜ ਨਹੀਂ ਸਵਰੇਗਾ, ਆਵਾਗੌਣ 'ਚ ਹੀ ਪਏ ਰਹੋਗੇ, ਛੁਟਕਾਰਾ ਨਹੀਂ ਹੋਣਾ ਕਿਸੇ ਦਾ ਵੀ।
ਹਉਮੈ ਮਮਤਾ ਗੁਰ ਸ਼ਬਦ ਵਿਸਾਰੀ।
ਜਿਹੜੀ ਦੇਹ ਦੀ ਹੰਗਤਾ ਹੈ ਜੀਆਂ ਦੇ ਅੰਦਰ, ਮਮਤਾ ਹੈ ਪਦਾਰਥਾਂ ਦੀ ਮੇਰ, ਇਹ ਗੁਰੂ ਸਾਹਿਬ ਦੇ ਸ਼ਬਦ ਦੁਆਰਾ ਜਿਨ੍ਹਾਂ ਨੂੰ ਵਿਸਾਰ ਦਿੱਤੀ ਹੈ, ਭੁਲਾਤੀ ਹੈ ਅੰਦਰੋਂ।
ਗੁਰਮਤਿ ਜਾਣਿਆ ਹਿਰਦੈ ਮੁਰਾਰੀ।
ਇਉਂ ਗੁਰਮਤਿ ਦੁਆਰਾ ਜਿਨ੍ਹਾਂ ਹਿਰਦੇ 'ਚ ਮੁਰਾਰੀ ਪਰਮੇਸ਼ਰ ਨੂੰ ਹੀ ਜਾਣ ਲਿਆ ਹੈ।
ਪ੍ਰਣਵਤ ਨਾਨਕ ਸਰਨ ਤੁਮਾਰੀ।
ਬੇਨਤੀ ਪੂਰਵਕ ਕਹਿੰਦੇ, ਹੇ ਪਰਮੇਸ਼ਰ, ਅਸੀਂ ਆਪ ਦੀ ਸ਼ਰਨ ਹਾਂ। ਕਿਉਂ ਮਹਾਰਾਜ ਦੀ ਸ਼ਰਨ ਹੀ ਪਏ ਰਹਿੰਦੇ ਹਨ ਜਿਹੜੇ, ਉਹ ਧੰਨ ਪੁਰਖ, ਉਹ ਮੁਕਤ ਹੈ। ਬਾਕੀ ਦੇ ਮੁਕਤ ਨਹੀਂ ਹੋਣੇ ਆ, ਜਿੰਨੇ ਸਾਰੇ ਗਿਣੇ ਆਵਾਗੌਣ 'ਚ ਹੀ ਪਏ ਰਹਿਣਗੇ।
ਗੌੜੀ ਮਹੱਲਾ ਪਹਿਲਾ। ਸੇਵਾ ਏਕ ਨਾ ਜਾਣਸ ਅਵਰੇ।
ਸਾਧ ਸੰਗਤ ਜੀ, ਮਹਾਰਾਜ ਦੇ ਜਿਹੜੇ ਪਿਆਰੇ ਗੁਰਮੁਖ ਹਨ, ਉਹ ਹਰ ਵਕਤ ਇਸ ਪ੍ਰਕਾਰ ਜੁੜੇ ਰਹਿੰਦੇ ਹਨ।
ਸੇਵਾ ਏਕ ਨਾ ਜਾਣਸ ਅਵਰੇ।
ਇੱਕ ਅਕਾਲ ਪੁਰਖ ਦਾ ਹੀ ਸੇਵਨ ਕਰਦੇ ਰਹਿੰਦੇ ਆ, ਨਾ ਜਾਣ ਅਵਰੇ, ਹੋਰ ਕਿਸੇ ਨੂੰ ਜਾਣਦੇ ਹੀ ਨਹੀਂ ਉਹ ਦੂਜੇ ਨੂੰ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਇੱਕ ਪਰਮੇਸ਼ਰ ਦਾ ਹੀ ਸੇਵਨ ਕਰਦੇ ਰਹਿੰਦੇ ਹਨ, ਨਾ
ਪਰਪੰਚ ਨਾ ਜਾਣਸ ਅਵਰੇ।
ਹੋਰ ਨੂੰ ਨਹੀਂ ਜਾਣਦੇ ਹਨ। ਸੇਵਾ ਏਕ ਨਾ ਜਾਣਸ, ਜਿਹੜੇ ਇੱਕ ਦੀ ਸੇਵਾ ਕਰਨ ਨਹੀਂ ਜਾਣਦੇ।
ਅਵਰੇ
ਅਵਰੇ ਅਵਰਨ ਕੀ ਅਵਰੇ ਹੋਏ ਹੈ, ਅਗਿਆਨ ਦੇ ਉਹ ਢਕੇ ਹੋਏ ਹਨ ਪਰਦੇ ਦੇ ਵਿੱਚ। ਇੱਕ ਅਕਾਲ ਪੁਰਖ ਦੀ ਸੇਵਾ ਕਰਨ ਨਹੀਂ ਜਾਣਦੇ, ਹੋਰ ਹੀ ਕੰਮਾਂ ਵਿੱਚ ਲੱਗੇ ਰਹਿੰਦੇ ਹਨ। ਅਵਰੇ ਵਰ ਸ੍ਰੇਸ਼ਟ ਨਹੀਂ, ਅਵਰੇ ਉਹ ਖੋਟੇ ਹਨ।
ਪਰਪੰਚ ਵਿਆਧ ਤਿਆਗੈ ਕਬਰੇ।
ਰਾਤ ਨੇ ਪਰਪੰਚ ਛਲ ਕਰਦੇ ਰਹਿੰਦੇ, ਚਾਰ ਸੌ ਵੀਹ ਹਰੇਕ ਨਾ ਕਰਦੇ ਰਹਿੰਦੇ ਹੈ। ਅਤੇ ਇਸ ਪ੍ਰਕਾਰ ਪਰਪੰਚ
ਵਿਆਧ
ਵਿਆਧ ਰੋਗ ਲੱਗੇ ਰਹਿੰਦੇ ਦੁਨੀਆ ਦੇ ਤਾਈਂ।
ਤਿਆਗੈ ਕਬਰੇ।
ਕਬਰੇ ਹੇ ਜੀਵ, ਇਹਨਾਂ ਔਗਣਾਂ ਨੂੰ ਕਦੋਂ ਛੱਡੇਗਾ? ਜਿਹੜਾ ਛਲ ਕਰਦਾ ਕਿਸੇ ਨਾਲ, ਵਿਆਧ ਰੋਗ ਰੂਪ ਹੋ ਕੇ ਲੱਗਾ ਰਹਿੰਦਾ, ਇਹਨਾਂ ਨੂੰ ਕਦੋਂ ਤਿਆਗੇਗਾ? ਇਹਨੂੰ ਤਿਆਗਣਾ ਚਾਹੀਦਾ ਹੈ।
ਭਾਏ ਮਿਲੈ ਸੱਚ ਸਾਚੈ ਸੱਚ ਰੇ। ਪਰਪੰਚ ਵਿਆ ਸੇਵਾ ਏਕ ਨਾ ਜਾਣਸ ਅਵਰੇ।
ਇੱਕ ਅਕਾਲ ਪੁਰਖ ਦੀ ਸੇਵਾ ਕਰਦੇ ਹੈ, ਉਹ ਅਵਰ ਹੋਰ ਕਿਸੇ ਨੂੰ ਨਹੀਂ ਜਾਣਦੇ ਹਨ।
ਪਰਪੰਚ ਵਿਆਧ ਤਿਆਗੈ ਕਬਰੇ।
ਉਹਨਾਂ ਨੂੰ ਪਰਪੰਚ ਜਿਹੜਾ ਛਲ ਰੂਪ ਸੰਸਾਰ ਹੈ, ਇਹਦੇ ਵਿਆਧ ਆਦਿ ਵਿਆਧੀ ਉਪਾਧੀ ਆਦਿਕ ਤਿਆਗ ਦਿੱਤੇ ਹੈ, ਕਬਰੇ ਕੌੜੇ ਜਾਣ ਕੇ ਇਹਨਾਂ ਵਿੱਚ ਨਹੀਂ ਉਹ ਪਰਚਦੇ ਹਨ।
ਭਾਇ ਮਿਲੈ ਸਚ ਸਾਚੈ ਸਚ ਰੇ।
ਅਤੇ ਸਾਧ ਸੰਗਤ ਜੀ ਕਹਿੰਦੇ ਹਨ, ਪ੍ਰਪੰਚ ਵਿਆਹ ਤਿਆਗੈ ਕਵਰੇ। ਇਹ ਪ੍ਰਪੰਚ ਦੀ ਵਿਆਹ ਨੂੰ ਤਿਆਗੇਗਾ ਕਿ ਕਵਰੇ ਕਮਲਾ ਹੀ ਹੋਇਆ ਰਹੇਗਾ, ਕਦੋਂ ਛੱਡੇਗਾ? ਇਹ ਛੱਡਣਾ ਕਰ। ਪ੍ਰਪੰਚ ਛੱਡ ਰੂਪ ਜੋ ਜਿਸ ਵਿੱਚ ਜੰਮਣ ਮਰਨ ਦਾ ਕਾਮ ਕ੍ਰੋਧ ਦਾ ਵਿਆਹ ਰੋਗ ਹੈ, ਇਹਨੂੰ ਕਦੋਂ ਛੱਡੇਗਾ? ਕੌੜੇ ਜਾਣ ਕੇ ਤਿਆਗ ਤੇ ਉਹਨਾਂ ਨੇ।
ਭਾਇ ਮਿਲੈ ਸਚ ਸਾਚੈ ਸਚ ਰੇ।
ਜਿਹੜੇ ਸਾਧ ਸੰਗਤ ਜੀ ਪ੍ਰੇਮ ਵਿੱਚ ਮਿਲਦੇ ਆ ਮਹਾਰਾਜ ਦੇ ਨਾਲ, ਉਹ ਸੱਚੇ ਨਾਮ ਨੂੰ ਸੱਚ ਨਿਸ਼ਚੈ ਕਰਕੇ ਸੱਚੇ ਨਾਲ ਸੰਚਰਨ ਕਰਦੇ ਆ, ਸੱਚੇ ਨਾਮ ਨੂੰ ਪ੍ਰਾਪਤ ਕਰ ਲੈਂਦੇ ਹਨ ਉਹ ਜਿਹੜੇ ਪ੍ਰੇਮ ਦੇ ਨਾਲ ਮਿਲਦੇ ਹਨ। ਭਾਇ ਮਿਲਿਆ ਸਭ ਸਾਚੇ ਸਚਰੇ, ਜਿਹੜੇ ਸੱਚੇ ਦੇ ਨਾਮ ਨੂੰ ਸੰਚਰਨ ਕਰਦੇ, ਇਕੱਤਰ ਕਰਦੇ ਹੈ, ਉਹ ਸੱਚ ਸਰੂਪ ਦੇ ਨਾਲ ਭਾਇ ਪ੍ਰਕਾਸ਼ ਰੂਪ ਨਾਲ ਮਿਲ ਜਾਂਦੇ ਹੈ, ਆਵਾਗੌਣ ਤੋਂ ਰਹਿਤ ਹੋ ਜਾਂਦੇ ਹੈ। ਭਾਇ ਮਿਲੈ, ਇਹ ਪ੍ਰੇਮ ਗੁਰੂ ਸਾਹਿਬ ਦੇ ਪਾਸੋਂ ਜੇ ਮਿਲੇ, ਫਿਰ ਸੱਚੇ ਨਾਮ ਦਾ ਸਰਵਣ ਕਰੇ, ਫਿਰ ਸੱਚੇ ਦਾ ਮੰਨਣ ਕਰੇ, ਫਿਰ ਸੱਚੇ ਦਾ ਨਿਧਿਆਸਨ ਕਰਕੇ ਤਤਵ ਦਾ ਸੋਧਨ ਕਰਕੇ ਉਹ ਸਰੂਪ ਦੇ ਤਾਈਂ ਸੱਚੇ ਸੰਚਰ ਕਰੇ, ਇਕੱਤਰ ਕਰੇ ਆਨੰਦ ਦੇ ਤਾਈਂ।
ਐਸਾ ਰਾਮ ਭਗਤ ਜਨ ਹੋਈ।
ਇਹੋ ਜਿਹਾ ਕੋਈ ਭਾਈ ਰਾਮ ਦਾ ਭਗਤ ਜਨ ਪ੍ਰੇਮੀ ਹੋਣਾ ਕਰੇ,
ਹਰ ਗੁਣ ਗਾਏ ਮਿਲੈ ਮਲ ਖੋ ਧੋਈ।
ਉਹ ਹਰੀ ਦੇ ਗੁਣਾਂ ਨੂੰ ਗਾਵੇ, ਉਹਨਾਂ ਦੇ ਨਾਲ ਮਿਲੇ ਤੇ ਇਹਦੀ ਅਵਿਦਿਆ ਦੀ ਮੈਲ ਨੂੰ ਧੋ ਦਿੰਦਾ ਹੈ। ਹਰੀ ਦੇ ਗੁਣਾਂ ਨੂੰ ਗਾ ਕੇ ਅਵਿਦਿਆ ਦੀ ਮੈਲ ਨੂੰ ਧੋ ਕੇ ਮਿਲ ਪੈਂਦੇ ਵਾਹਿਗੁਰੂ ਨਾਲ।
ਰਹਾਉ। ਊਂਧੋ ਕਵਲ ਸਗਲ ਸੰਸਾਰੈ।
ਇਹ ਜਿੰਨਾ ਸਾਰਾ ਸੰਸਾਰ ਹੈ ਇਹ ਭਾਈ, ਇਹਦੇ ਊਂਧੋ ਕਵਲ ਮੂਧਾ ਕਵਲ ਪਿਆ ਹੈ ਸਾਰਿਆਂ ਦੇ ਅੰਦਰ। ਜਿਸ ਪ੍ਰਕਾਰ ਸਾਧ ਸੰਗਤ ਜੀ ਇਹ ਮੂਧਾ ਕਵਲ ਹੈ,
ਦੁਰਮਤ ਅਗਨ ਜਗਤ ਪਰਜਾਰੈ।
ਇਹ ਖੋਟੀ ਮੱਤ ਜਿਹੜੀ ਕਰਕੇ ਜਗਤ ਦੇ ਤਾਈਂ ਸਾਧ ਸੰਗਤ ਜੀ ਕਾਲ ਰੂਪੀ ਅੱਗ ਜਗਤ ਨੂੰ ਸਾਰੇ ਨੂੰ ਪਰ ਵਿਸ਼ੇਸ਼ ਕਰਕੇ ਜਾਲੀ ਜਾਂਦੀ ਹੈ। ਜਿਹੜੇ ਦੁਰਮਤੀਏ ਹਨ ਉਹਨਾਂ ਦੇ ਤਾਈਂ ਖੋਟੀ ਮੱਤ ਰੂਪੀ ਅੱਗ ਸਾਰੇ ਜਗਤ ਨੂੰ ਜਾਲੀ ਜਾਂਦੀ। ਜਿਹੜੀ ਖੋਟੀ ਮੱਤ ਆ ਨਾ ਅੰਦਰ, ਮਨ ਦੇ ਕੌਣ ਕੁਮੱਤ ਹੈ ਲੀਨੀ, ਪਰਦਾਰਾ ਨਿੰਦਿਆ ਰਸਤੇ ਰਾਮ ਭਗਤ ਨੇ ਕੀਨੀ। ਇਹ ਦੁਰਮਤ ਕਰਕੇ ਇਹ ਹੈ ਅਗਨੀ, ਇਹਦੇ ਚ ਸਾਰਾ ਜਗਤ ਪਰ ਵਿਸ਼ੇਸ਼ ਕਰਕੇ ਸੜਦਾ ਹੈ। ਦੁਰਮਤ ਦੁਰਮਤੀਏ ਜਿਹੜੇ ਪੁਰਖ ਹੈ ਉਹਨਾਂ ਨੂੰ ਤ੍ਰਿਸ਼ਨਾ ਦੀ ਅੱਗ ਜਗ ਦੇ ਜੀਆਂ ਨੂੰ ਪੈਦਾ ਹੋਇਆਂ ਤੇ ਨਾਸ ਹੋਣ ਵਾਲਿਆਂ ਨੂੰ ਪਰ ਵਿਸ਼ੇਸ਼ ਕਰਕੇ ਇਹਨੂੰ ਜਾਲਦੀ ਰਹਿੰਦੀ ਹੈ।
ਸੋ ਉਬਰੈ ਗੁਰ ਸ਼ਬਦ ਵਿਚਾਰੈ।
ਉਹ ਬਚ ਸਕਦਾ ਜਿਹੜਾ ਦੁਰਮਤ ਨੂੰ ਛੱਡ ਕੇ ਗੁਰੂ ਸਾਹਿਬ ਦੇ ਸ਼ਬਦ ਦੀ ਵਿਚਾਰ ਕਰਦਾ, ਗੁਰਮਤਿ ਨੂੰ ਧਾਰਨ ਕਰਦਾ ਹੈ।
ਭਰਿੰਗ ਪਤੰਗ ਕੁੰਚਰ ਅਰ ਮੀਨਾ।
ਇਹ ਦੇਖੋ ਦੁਰਮਤ ਦੀ ਅੱਗ ਐਸੀ ਹੈ, ਕਹਿੰਦੇ ਭਿਰੰਗ ਭੌਰਾ ਜਿਹੜਾ ਹੈ ਇਹ ਨਾਸਾਂ ਦੀ ਸੁਗੰਧੀ ਨਾਲ ਮਰ ਗਿਆ, ਅਤੇ ਪਤੰਗਾ ਜਿਹੜਾ ਹੈ ਵਿੱਚੇ ਹੀ ਭਵਰ ਭਵੰਤਾ ਭਵਰਾ ਫੂਲ ਭਵੰਤਿਆ ਦੁਖਦ ਭਾਰੀ ਰਾਮ। ਗੈ ਮੈਂ ਗੁਰ ਪੁੱਛਿਆ ਦੇਖ ਆਪਣਾ ਦੇਖਿਆ ਵਿਚਾਰੀ ਰਾਮ। ਸੋ ਵਿਚਾਰ ਸਤਿਗੁਰ ਮੁਝੇ ਪੁੱਛਿਆ ਪੁੱਛਿਆ ਭਵਰ ਬੇਲੀ ਰਤ, ਸੂਰਜ ਚੜਿਆ ਪਿੰਡ ਪੜਿਆ ਤੇਲ ਤਾਵਣ ਤਤ। ਇਸੇ ਪ੍ਰਕਾਰ ਪਤੰਗਾ ਜਿਹੜਾ ਹੈ ਉਹ ਦੀਵੇ ਦਾ ਰੂਪ ਦੇਖ ਦੇਖ ਕੇ ਸੜ ਗਿਆ ਲਾਟ ਨੂੰ।
ਕੁੰਚਰ ਅਰ ਮੀਨਾ,
ਕੁੰਚ ਸਪਰਸ਼ ਦੇ ਰਸ ਵਿੱਚ ਹੱਥ ਹਾਥੀ ਮੋਹਿਆ, ਜਿਸ ਪ੍ਰਕਾਰ ਵਾਕ ਆਉਂਦੇ ਹਨ। ਕਾਲਬੂਤ ਕੀ ਹੱਸਣੀ ਮਨ ਮੌਰਾ ਦੇ ਚਲਤ ਰਚੇ ਜਗਦੀਸ਼, ਕਾਮ ਸਵਾਇ ਗੱਜ ਵਸ ਪਰੇ ਮਨ ਬੌਰੇ ਅੰਕ ਸੇ ਸੀਸ। ਇਸ ਪ੍ਰਕਾਰ ਹਾਥੀ ਤੇ ਮੱਛੀਆਂ ਜ਼ਬਾਨ ਦੇ ਸਵਾਦ ਵਿੱਚ ਕੁੰਡੀ ਪਕੜ ਕੇ ਮਾਰੀਆਂ ਜਾਂਦੀਆਂ ਹਨ।
ਅਰ ਮੀਨਾ। ਮਿਰਗ ਮਰੈ ਸਹਿ ਆਪਣਾ ਕੀਨਾ।
ਨਿਰ ਭੰਡਾ ਹੇੜੇ ਦੇ ਸ਼ਬਦ ਨੂੰ ਸੁਣ ਕਰਕੇ ਉਹ ਸਾਧ ਸੰਗਤ ਜੀ ਜਿਹੜੇ ਦੇ ਸ਼ਬਦ ਦੇ ਨਾਲ ਮਿਰਗਾਂ ਦੇ ਤਾਈਂ ਬਹੁਤ ਕਰ ਲੈਂਦੇ ਹਨ। ਸ਼ਿਕਾਰੀ ਜਿਹੜੇ ਹੈ, ਮਿਰਗ ਉੱਥੇ ਮਰ ਜਾਂਦਾ ਹੈ, ਪਕੜਿਆ ਸ਼ਿਕਾਰੀਆਂ ਦਾ ਹੈ, ਆਪਣਾ ਆਪ ਦਾ ਕੀਤਾ ਹੋਇਆ ਸਹਾਰਦਾ ਹੈ।
ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ।
ਇਸੇ ਪ੍ਰਕਾਰ ਸਾਧ ਸੰਗਤ ਜੀ ਇਹਦਾ ਇੱਕ ਇੱਕ ਦੋਸ਼ ਦੇ ਨਾਲ ਪੰਜ ਮਾਰੇ ਗਏ। ਇਹ ਜੀ ਭੌਰੇ ਦੀ ਨਿਆਈ ਅਤਰ ਫੇਲ ਦੀਆਂ ਖੁਸ਼ਬੂਆਂ ਹਰ ਵਕਤ ਚਾਹੁੰਦਾ ਹੈ, ਪਰਵਾਨੇ ਵਾਂਗੂ ਬਗਾਨੇ ਰੂਪ ਹੀ ਵੇਖਦਾ ਰਹਿੰਦਾ ਹੈ, ਹਾਥੀ ਵਾਂਗੂ ਸਪਰਸ਼ ਹੀ ਹਰ ਵਕਤ ਚਾਹੁੰਦਾ ਹੈ, ਮੱਛੀ ਦੀ ਨਿਆਈ ਜ਼ੁਬਾਨ ਦਾ ਸਵਾਦ ਹਰ ਵਕਤ ਚਾਹੁੰਦਾ ਹੈ, ਮਿਰਗ ਵਾਂਗੂ ਹਰ ਵਕਤ ਉਸ ਚੀਜ਼ ਦੀਆਂ ਗੱਲਾਂ ਤੇ ਵਿਸ਼ਿਆਂ ਵਾਲੀਆਂ ਗੱਲਾਂ ਹੀ ਸੁਣਨੀਆਂ ਚਾਹੁੰਦਾ ਹੈ। ਇਉਂ ਆਪ ਦਾ ਕੀਤਾ ਸਹਾਰਦਾ ਜੀਵ। ਪੰਜ ਦੋਖ ਅਸਾਧ ਜਾਮੈ ਤਾਂ ਕੀ ਕੇਤਕ ਆਸ।
ਤ੍ਰਿਸ਼ਨਾ ਰਾਚ ਤਤ ਨਹੀਂ ਬੀਨਾ।
ਇਹਨਾਂ ਪੰਜਾਂ ਵਿਸ਼ਿਆਂ ਦੀ ਤ੍ਰਿਸ਼ਨਾ 'ਚ ਰਚਿਆ ਰਹਿੰਦਾ ਹੈ, ਤਤ ਸਰੂਪ ਨੂੰ ਨਹੀਂ ਬੀਨਾ ਜਾਣਦਾ ਇਹ।
ਕਾਮ ਚਿਤੈ ਕਾਮਣ ਹਿਤਕਾਰੀ।
ਅਤੇ ਵੇਖੋ ਕਹਿੰਦੇ ਕਾਮ ਦੇ ਤਾਂ ਚਿੱਤਦੇ ਰਹਿੰਦੇ, ਕਾਮਨਾ ਦੇ ਹਿਤਕਾਰੀ ਹੋ ਕੇ ਜੀਵ ਵਿਸ਼ਿਆਂ ਦੇ ਇਸਤਰੀਆਂ ਦੇ ਹਿਤਕਾਰੀ ਹੋ ਕੇ ਹਰ ਵਕਤ ਕਾਮ ਦੀ ਚਿਤਵਨੀ 'ਚ ਲੱਗੇ ਰਹਿੰਦੇ ਹਨ।
ਕ੍ਰੋਧ
ਕਾਮਨਾ ਕਾਮੀਆਂ ਦੀ ਹਿਤਕਾਰੀਆਂ ਹੋ ਕੇ ਕਾਮ ਨੂੰ ਚਿਤਵਦੀਆਂ ਹਨ।
ਕ੍ਰੋਧ ਬਿਨਾਸੈ ਸਗਲ ਵਿਕਾਰੀ।
ਅਤੇ ਜਿੰਨੇ ਵਕਾਰੀ ਆ ਸਾਰਿਆਂ ਨੂੰ ਕ੍ਰੋਧ ਨਾਸ਼ ਕਰੀ ਜਾਂਦਾ ਹੈ। ਕ੍ਰੋਧ ਬਾਹਲਾ ਹੁੰਦਾ ਵਕਾਰੀ ਆਦਮੀ ਦੇ ਵਿੱਚ।
ਪਤ ਮਤ ਖੋਵੈ ਨਾਮ ਵਿਸਾਰੀ।
ਇਉਂ ਆਪਦੀ ਪਦਵੀ ਗਵਾ ਲਈ, ਇੱਥੇ ਇੱਜ਼ਤ ਨਹੀਂ ਵਕਾਰੀ ਆਦਮੀਆਂ ਦੀ, ਮੱਤ ਨਹੀਂ ਪਰਮਾਰਥ ਵਾਲੀ, ਦੋਹਾਂ ਨੂੰ ਗਵਾ ਲਿਆ ਮਹਾਰਾਜ ਨਾਮ ਨੂੰ ਭੁਲਾ ਕੇ।
ਪਰ ਘਰ ਚੀਤ ਮਨਮੁਖ ਡੋਲਾਏ।
ਮਨਮੁਖ ਐਸਾ ਭਾਵੇਂ ਘਰ 'ਚ ਸਾਰੇ ਹੀ ਸੁੱਖ ਹੋਣ, ਫੇਰ ਵੀ ਪਰਾਏ ਘਰ ਵਿੱਚ ਮਨਮੁਖ ਆਪਦੇ ਚਿੱਤ ਨੂੰ ਡੁਲਾਉਂਦਾ ਰਹਿੰਦਾ ਹੈ, ਭਟਕਾਉਂਦਾ ਰਹਿੰਦਾ ਹੈ।
ਗਲ ਜੇਵਰੀ ਧੰਦੈ ਲਪਟਾਏ।
ਗਲ ਵਿੱਚ ਮੋਹ ਦੀ ਜੇਵ ਦੀ ਫਾਹੀ ਪਈ ਹੋਈ ਹੈ, ਰੱਸੀ ਪਈ ਹੋਈ ਹੈ, ਹਰ ਵਕਤ ਧੰਦਿਆਂ 'ਚ ਵਿਕਾਰਾਂ ਦੇ 'ਚ ਲਪਟਿਆ ਰਹਿੰਦਾ ਹੈ।
ਗੁਰਮੁਖ ਛੂਟਸ ਹਰ ਗੁਣ ਗਾਏ।
ਜਿਹੜੇ ਗੁਰਮੁਖ ਹਨ ਉਹ ਸਾਧ ਸੰਗਤ ਜੀ ਵਾਹਿਗੁਰੂ ਦੇ ਗੁਣਾਂ ਨੂੰ ਗਾ ਕੇ ਛੁਟਕਾਰਾ ਪਾਉਂਦੇ ਹਨ, ਮੁਕਤ ਹੁੰਦੇ ਹਨ।
ਜਿਉ ਤਨ ਵਿਧਵਾ ਪਰ ਕਉ ਦੇਈ।
ਇਹ ਐਸਾ ਵਿਗੜਿਆ ਹੋਇਆ ਜੀਵ ਹੈ ਜਿਸ ਪ੍ਰਕਾਰ ਵਿਧਵਾ ਰੰਡੀਆਂ ਜਿਹੜੀਆਂ ਇਸਤਰੀਆਂ ਹੁੰਦੀਆਂ ਵੇਸਵਾ, ਉਹ ਪਰਾਏ ਪੁਰਖਾਂ ਨੂੰ ਆਪ ਦਾ ਸਰੀਰ ਦੇ ਦਿੰਦੀਆਂ ਹਨ।
ਕਾਮ ਦਾਮ ਚਿਤ ਪਰ ਵਸ ਸੇਈ।
ਉਹ ਬਾਜ਼ਾਰਾਂ ਦੀਆਂ ਇਸਤਰੀਆਂ ਕਾਮ ਕਾਮ ਦੀ ਵਸ ਪੈ ਕੇ, ਦਮੜਿਆਂ ਦੀ ਮਾਇਆ ਦੇ ਵਸ ਵਸ ਪੈ ਕੇ ਚਿੱਤ ਨੂੰ ਪਰਾਏ ਵਸ ਹੋ ਦਿੰਦੀਆਂ, ਹਰ ਵਕਤ ਉਹਨੇ ਵੇਰੜੀਆਂ ਕੱਢਦੀਆਂ, ਉਹਨਾਂ ਦੇ ਅਧੀਨ ਹੁੰਦੀਆਂ ਵਿਕਾਰੀਆਂ ਆਦਮੀਆਂ ਦੇ।
ਚਿਤ ਪਰ ਵਸ ਸੇਈ। ਬਿਨ ਪਿਰ ਤ੍ਰਿਪਤ ਨਾ ਕਬਹੂ ਹੋਈ।
ਬਿਨਾਂ ਆਪਦੇ ਪਤੀ ਤੋਂ ਤ੍ਰਿਪਤੀ ਨਹੀਂ ਕਦੇ ਹੋ ਸਕਦੀ, ਹਰ ਵਕਤ ਭਟਕਦੀਆਂ ਰਹਿੰਦੀਆਂ, ਸੜਦੀਆਂ ਹੀ ਰਹਿੰਦੀਆਂ, ਸੁੱਖ ਨਹੀਂ ਹੁੰਦਾ ਉਹਨਾਂ ਦੇ ਤਾਂ ਹੀ। ਇਸੇ ਪ੍ਰਕਾਰ
ਜਿਉ ਤਨ ਵਿਧਵਾ ਪਰ ਕਉ ਦੇਈ।
ਵਿਧਵਾ ਰੰਡੀਆਂ ਦੀ ਨਹੀਂ, ਜਿਹੜੇ ਨਾਸਤਿਕ ਲੋਕ ਹੈ ਉਹ ਪਰਾਏ ਦੇਵੀ ਦੇਵਤਿਆਂ ਨੂੰ ਆਪਦੇ ਸਰੀਰ ਭੇਟਾ ਕਰਕੇ ਦਿੰਦੇ ਹਨ।
ਕਾਮ ਦਾਮ ਚਿਤ ਪਰ ਵਸ ਸੇਈ।
ਉਹ ਕਾਮਨਾ ਦੇ ਮਾਰੇ ਹੋਏ ਵੀ ਛੇਤੀ ਪਦਾਰਥ ਪ੍ਰਾਪਤ ਹੋ ਜਾਂਦੇ ਦੇਵਤਿਆਂ ਨੂੰ ਮੰਨ ਕੇ, ਦਮੜੇ ਮਿਲ ਜਾਂਦੇ ਹੈ। ਇਹ ਚਿੱਤ ਨੂੰ ਪਰਾਏ ਵਸ ਦੇਵੀ ਦੇਵਤਿਆਂ ਦੇ, ਭੂਤਾਂ ਦੇ, ਪ੍ਰੇਤਾਂ ਦੇ ਸਿਵੇ ਜਗਾਉਂਦੇ ਰਹਿੰਦੇ ਹੈ, ਪਰਾਏ ਵਸ ਪਏ ਰਹਿੰਦੇ ਸੋ ਪੁਰਖ।
ਬਿਨ ਪਿਰ ਤ੍ਰਿਪਤ ਨਾ ਕਬਹੂ ਹੋਈ।
ਬਿਨਾਂ ਅਕਾਲ ਪੁਰਖ ਪਤੀ ਦੇ ਪ੍ਰਾਪਤੀ ਤੋਂ ਬਿਨਾਂ ਰੱਜ ਨਹੀਂ ਕਦੇ ਆਉਂਦਾ, ਹਰ ਵਕਤ ਭੁੱਖੇ ਭਟਕਦੇ ਹੀ ਰਹਿੰਦੇ ਹੋ ਜੀਵ।
ਪੜ ਪੜ ਪੋਥੀ ਸਿਮਰਤ ਪਾਠਾ।
ਜਿਹੜੇ ਸ਼ਾਸਤਰੀ ਲੋਕ ਹੈ ਉਹ ਪੜ੍ਹ ਪੜ੍ਹ ਕੇ ਪੋਥੀਆਂ ਧਾਰਮਿਕ ਗੀਤਾ ਆਦਿਕਾਂ ਨੂੰ, ਸਤਾਈ ਸਿਮਰਤੀਆਂ ਨੂੰ ਅਤੇ ਛੇ ਸ਼ਾਸਤਰਾਂ ਦੇ ਪਾਠ ਨੂੰ ਅਤੇ ਸਤਾਈ ਸਿਮਰਤੀਆਂ ਨੂੰ ਤੇ ਪਾਠ ਵਿਆਕਰਨ ਆਦਿਕਾਂ ਨੂੰ,
ਵੇਦ ਪੁਰਾਣ ਵੇਦ ਪੁਰਾਣ ਪੜੈ ਸੁਣ ਥਾਟਾ।
ਵੇਦਾਂ ਨੂੰ ਪੜ੍ਹਦੇ ਐ, ਪੁਰਾਣਾਂ ਨੂੰ ਸੁਣਦੇ ਐ, ਠਾਠ ਬੰਨ੍ਹ ਬੰਨ੍ਹ ਕੇ ਚੰਗੀ ਤਰ੍ਹਾਂ ਤਾਲ ਬੰਨ੍ਹ ਬੰਨ੍ਹ ਕੇ ਚੁਟਕੀਆਂ ਦੇ ਨਾਲ ਗਾਉਂਦੇ ਆ ਵੇਦਾਂ ਦੇ ਤਾਈਂ। ਇਸ ਪ੍ਰਕਾਰ ਸੁਣ ਠੱਟ ਹੈ, ਐਨ ਠਾਠ ਬਣ ਬਣ ਕੇ, ਪਖੰਡੀ ਬਣ ਬਣ ਕੇ, ਯਾਨੀ ਸਰੀਰ ਜਵਾਨ ਹੀ ਨੀ ਮੂੰਹ ਦੇ ਵਿੱਚ ਇਸ ਪ੍ਰਕਾਰ ਦੇ ਸੋਤੇ ਬਣ ਕੇ ਠਾਠ ਬੰਨ੍ਹ ਬੰਨ੍ਹ ਕੇ ਬਣਾਵਟ ਬਣਾ ਬਣਾ ਕੇ ਇਸ ਪ੍ਰਕਾਰ ਸੁਣਦੇ ਹਨ।
ਬਿਨ ਰਸ ਰਾਤੇ ਮਨ ਬਹੁ ਨਾਟਾ।
ਬਿਨਾਂ ਵਾਹਿਗੁਰੂ ਦੇ ਨਾਮ ਰਸ ਰੰਗੇ ਤੋਂ ਬਿਨਾਂ ਮਨ ਵਾਲਾ ਨੱਟ ਦੀ ਨਿਆਈ ਚੰਚਲ ਹੀ ਰਹਿੰਦਾ।
ਕਦੇ ਮਨ ਉਹਨਾਂ ਟਿਕਾ 'ਚ ਨਹੀਂ ਆਉਂਦਾ ਹੈ, ਹਰ ਵਕਤ ਚੰਚਲ ਹੀ ਰਹਿੰਦੇ ਹੈ। ਜਿਵੇਂ ਨਟ ਦਾ ਸੁਭਾਅ ਹੁੰਦਾ ਹੈ, ਬਾਜੀ ਪਾਉਣੀ, ਕਦੇ ਬੰਨ੍ਹ ਤੇ ਚੜ੍ਹ ਜਾਣਾ, ਕਦੇ ਉਤਰ ਜਾਣਾ, ਇਉਂ ਮਨ ਨਟ ਨਟ ਦੀ ਨਿਆਈਂ ਕਰਦਾ ਰਹਿੰਦਾ ਹੈ। ਚੰਚਲਤਾਈ ਵਿੱਚ ਨਾਟਾ ਨਾਮ ਮੁਕਰਨ ਦਾ ਵੀ ਹੈ। ਬਿਨਾਂ ਵਾਹਿਗੁਰੂ ਦੇ ਰਸ ਰੰਗੇ ਤੋਂ ਮਨ ਮੁਕਰਦਾ ਰਹਿੰਦਾ, ਕਹਿੰਦਾ ਜੀ ਮੇਰਾ ਮਨ ਨਹੀਂ ਟਿਕਦਾ। ਇਹ ਰੰਗ 'ਚ ਕਦੇ ਰੰਗਿਆ ਨਹੀਂ, ਟਿਕੇ ਤੇਰਾ ਚਿੱਤ ਕੀ, ਕਿਉਂ ਮਨ ਬਹੁਤ ਸਾਰਾ ਮੁਕਰਨ 'ਚ ਹੀ ਲੱਗਾ ਰਹਿੰਦਾ ਹੈ।
ਜਿਉ ਚਾਤ੍ਰਿਕ ਜਲ ਪ੍ਰੇਮ ਪਿਆਸਾ,
ਇਹ ਤਾਂ ਭਾਈ ਗੁਰਮੁਖ ਤਾਂ ਬਣਿਆ ਜਾਂਦਾ। ਮਹਾਰਾਜ ਕਹਿੰਦੇ ਜਿਸ ਪ੍ਰਕਾਰ ਚਾਤ੍ਰਿਕ ਮੀਹੇ ਜਿਹੜੇ ਹੁੰਦੇ ਹੈ ਉਹ ਸੰਤੀ ਬੂੰਦ ਦੇ ਜਲ ਦੇ ਪਿਆਰੇ ਹੁੰਦੇ ਹੈ, ਇਵੇਂ ਮਹਾਰਾਜ ਦੇ ਪ੍ਰੇਮ ਰੂਪੀ ਜਲ ਦਾ ਇਹ ਚਾਤ੍ਰਿਕ ਬਣੇ ਕਿ ਬੰਬੀਹਾ ਬਣੇ, ਮਹਾਰਾਜ ਦੇ ਪ੍ਰੇਮ ਦਾ ਪਿਆਸਾ ਮਨ ਬਾਣੀ ਸਰੀਰ ਕਰਕੇ ਹੋਵੇ।
ਜਿਉ ਮੀਨਾ ਜਲ ਮਾਹੇ ਉਲਾਸਾ।
ਜਿਵੇਂ ਮੱਛੀਆਂ ਪਾਣੀ ਵਿੱਚ ਉਤਸ਼ਾਹ ਦੇ ਸਹਿਤ ਰਹਿੰਦੀਆਂ, ਐ ਮਹਾਰਾਜ ਦੇ ਨਾਮ ਵਿੱਚ ਹਰ ਵਕਤ ਉਤਸ਼ਾਹ ਦੇ ਸਹਿਤ ਰਹੇ ਸਿਮਰਨ ਵਿੱਚ ਜੁੜਿਆ ਹੋਇਆ।
ਨਾਨਕ ਹਰ ਰਸ ਪੀ ਤ੍ਰਿਪਤਾਸਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹ ਹਰੀ ਦਾ ਰਸ ਪੀਵੇ ਭਾਈ, ਤਾਂ ਸਹਿ ਕਰਕੇ ਤ੍ਰਿਪਤੀ ਹੁੰਦੀ ਹੈ, ਰੱਜ ਤਾਂ ਆਉਂਦਾ ਹੈ, ਨਹੀਂ ਤਾਂ ਭਟਕਦਾ ਹੀ ਰਹਿੰਦਾ, ਸ਼ਾਂਤੀ ਨਹੀਂ ਕਿਤੋਂ ਵੀ ਪ੍ਰਾਪਤ ਹੋ ਸਕਦੀ ਇਸ ਜੀਵ ਨੂੰ।